ਤੁਹਾਡਾ ਹੈਲਮਟ ਪਾਇਆ ਨਹੀਂ। ਇੱਕ ਮੋਬਾਈਲ ਦੇ ਉੱਤੇ ਆਪਾਂ ਕੀ ਕਰਦੇ ਹਾਂ, ਗਲਾਸ ਗਾਰਡ ਚੜ੍ਹਾ ਲੈਂਦੇ ਹਾਂ, ਜਿਹਦੀ ਕੀਮਤ 20,000, 30,000, 50,000 ਕੀਮਤ ਹੁੰਦੀ ਆ, ਲੇਕਿਨ ਸਾਡੇ ਸਿਰ ਦੀ ਅਣਮੁੱਲੀ ਕੀਮਤ ਹੈ। ਇਸ ਕਰਕੇ ਵੀ ਸਿਰ ਦੇ ਉੱਤੇ ਸੱਟ ਲੱਗੀ ਹੋ ਜਿਹੜੀ ਆ, ਬਹੁਤੀ ਛੇਤੀ ਆਰਾਮ ਨਹੀਂ ਆਉਂਦਾ। ਸੋ ਕਿਰਪਾ ਕਰਕੇ ਘਰ ਦੇ ਵਿੱਚ ਸਾਡੇ ਨਿਆਣੇ ਬੱਚੇ ਸਾਰੇ ਸੱਟ ਲੱਗ ਗਈ, ਉਹ ਨਹੀਂ ਮੁੜ ਕੇ ਠੀਕ ਹੁੰਦੀ।
ਸੋ ਦੇਖ ਸਕਦੇ ਹੋ ਪੰਜਾਬ ਪੁਲਿਸ ਵੱਲੋਂ ਹੈਲਮਟ ਦਿੱਤੇ ਜਾ ਰਹੇ ਨੇ ਜਿਨ੍ਹਾਂ ਨੇ ਹੈਲਮਟ ਨਹੀਂ ਪਾਇਆ ਹੋਇਆ। ਗੁਰੂ ਨਾਨਕ ਮਿਸ਼ਨ ਚੌਕ ਜਲੰਧਰ ਦੀ ਤਸਵੀਰਾਂ, ਜਿੱਥੇ ਕਿ ਹੈਲਮਟ ਵੰਡੇ ਜਾ ਰਹੇ ਨੇ।
ਚੁਣ ਲਓ ਉੱਤਰ ਕੇ ਜਿਹੜਾ ਰੋਕੋ ਮੇਰੇ ਵੀਰ ਜੀ, ਰੋਕੋ ਸ਼੍ਰੀਮਾਨ ਜੀ।
ਚਲੋ ਕੋਈ ਨਹੀਂ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਕੋਈ ਨਹੀਂ।
ਦੋਨੇ ਜਣੇ ਲਾ ਲਓ, ਇੱਥੇ, ਇੱਥੇ, ਇੱਥੇ ਲਾਓ, ਇੱਧਰ ਲਾਓ। ਆਓ ਭਾਈ, ਲਾਗੇ ਆਓ, ਛੋਟੇ ਵੀਰ ਲਾਗੇ ਆਓ, ਬ੍ਰਦਰ ਲਾਗੇ ਆਓ। ਤੁਹਾਡਾ ਹੈਲਮਟ ਪਾਇਆ ਨਹੀਂ, ਤੁਹਾਨੂੰ ਪਤਾ ਇਹਦਾ ਚਲਾਨ ਹੈ?
ਹਾਂਜੀ, ਹਾਂਜੀ ਸਰ।
ਅੱਜ ਅਸੀਂ ਤੁਹਾਨੂੰ ਗਿਫਟ ਕਰ ਰਹੇ ਹਾਂ। ਇਹ ਜਿਹੜੇ ਨੌਜਵਾਨ ਆ ਸਾਡੇ ਨਾਲ ਰਲ ਕੇ ਜਿਹੜਾ ਸਾਡੇ ਨਾਲ ਪੁਲਿਸ ਦਾ ਸਾਥ ਦੇ ਰਹੇ ਨੇ, ਲੋਕਾਂ ਨੂੰ ਸਮਝਾ ਵੀ ਰਹੇ ਵੀ ਹੈਲਮਟ ਵੱਧ, ਮਤਲਬ ਇਹਨਾਂ ਨੂੰ ਤੁਹਾਡੀ ਫਿਕਰ ਹੈਗੀ ਆ ਵੀ ਜਿਹੜੇ ਸਾਡੇ ਭਰਾ ਆ ਰੋਡਾਂ ਦੇ ਉੱਤੇ ਬਿਨਾਂ ਹੈਲਮਟ ਤੋਂ ਚੱਲਦੇ ਨੇ ਤੇ ਉਹਨਾਂ ਨੂੰ ਹੈਲਮਟ ਪਾ। ਅੱਜ ਤੁਹਾਨੂੰ ਇੱਕ ਹੈਲਮਟ ਗਿਫਟ ਕਰ ਰਹੇ ਆ ਸਾਰੇ ਜਣੇ ਰਲ ਕੇ, ਤੇ ਦੁਬਾਰਾ ਹੈਲਮਟ ਤੋਂ ਬਗੈਰ ਨਹੀਂ ਚੱਲਣਾ।
ਠੀਕ ਹੈ ਸਰ, thank you sir.
ਹਾਂ, ਲਓ ਜੀ। ਸ਼੍ਰੀਮਾਨ ਜੀ, ਤੁਹਾਡਾ ਹੈਲਮਟ ਕਿੱਥੇ ਆ?
ਹੈਲਮਟ ਤਾਂ ਤੁਸੀਂ ਤਾਂ ਲਿਆ, ਹੈਲਿੰਗ ਹੈ ਜੀ, ਅਸੀਂ ਇੱਥੇ ਕੰਮ।
ਇਹਦਾ ਚਲਾਨ ਹੈਗਾ, ਮੈਂ ਚਲਾਨ ਲੱਗਾ ਕਰਨ ਤੁਹਾਡਾ ਹੁਣ ਇਸ ਵੇਲੇ।
ਅਸੀਂ ਤਾਂ ਤੁਹਾਡੇ ਕੋਲ ਆਏ
ਆ, ਪੁੱਛ ਕੇ।
ਸਾਡੇ ਕੋਲ ਆਏ ਆ। ਤੇ ਇੱਕ ਮੈਂ ਤੁਹਾਨੂੰ ਅੱਜ ਤੋਂ ਬਾਅਦ ਜਦੋਂ ਵੀ ਘਰੋਂ ਨਿਕਲਣਾ, ਹੈਲਮਟ ਤੋਂ ਬਗੈਰ ਨਹੀਂ ਨਿਕਲਣਾ। ਆ ਇੱਕ ਹੈਲਮਟ ਮੈਂ ਤੁਹਾਨੂੰ ਗਿਫਟ ਕਰ ਰਿਹਾ।
ਠੀਕ ਹੈ ਸਰ।
ਜੇ ਦੁਬਾਰਾ ਤੁਸੀਂ ਮੈਨੂੰ ਹੈਲਮਟ ਤੋਂ ਬਗੈਰ ਮਿਲੇ, ਫਿਰ ਤੁਹਾਡਾ ਇਹ ਚਲਾਨ ਕੀਤਾ ਜਾਊਗਾ।
ਠੀਕ ਹੈ ਸਰ। ਠੀਕ ਹੈ ਸਰ।
ਆ ਤੁਹਾਨੂੰ ਇੱਕ ਸਾਰੇ ਜਣੇ ਆ ਮੇਰੇ ਸਾਥੀ ਰਲ ਕੇ, ਨੌਜਵਾਨ ਸਾਰੇ ਰਲ ਕੇ ਇਹ ਜਿਹੜਾ ਕੀ ਆ ਤੁਹਾਡੀ।
ਠੀਕ ਹੈ ਜੀ। ਸਾਨੂੰ ਤਾਂ ਬਹੁਤ ਵਧੀਆ ਲੱਗਾ ਜੀ। ਵਧੀਆ ਸਗੋਂ।
ਇਹ ਭਰਾ ਤੁਹਾਡੇ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ।
ਹਾਂ, ਸਗੋਂ ਵਧੀਆ, ਮੈਂ ਕਿਹਾ ਸਮਾਜ ਤੋਂ ਮਤਲਬ ਵਧੀਆ ਹੋਣਾ ਚਾਹੀਦਾ ਸਾਰਿਆਂ ਲਈ, ਜਿਹੜੀ ਸੇਵਾ ਕਰਦੇ ਨੇ ਇਹ ਉੱਦਾਂ, ਤੇ ਸਾਨੂੰ ਵੀ ਵਧੀਆ ਲੱਗਾ ਉੱਦਾਂ ਵੈਸੇ।
ਸਫਾਈ ਕਰਮਚਾਰੀ।
ਦੇਖ ਰਹੇ ਨੇ, ਜਿਹੜੇ ਹੈਲਮਟ ਪਾ ਕੇ ਨਹੀਂ ਆਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਸਗੋਂ ਅਸੀਂ ਇਹ ਕਹਿੰਦੇ ਸੇਫਟੀ ਆਪਣੇ ਵਾਸਤੇ ਜੀ, ਠੀਕ ਹੈ। ਕੱਲ੍ਹ ਕੋਈ ਐਕਸੀਡੈਂਟ ਹੁੰਦਾ ਜਾਂ ਕੁਝ ਵੀ ਹੋ ਰਿਹਾ ਵਾ, ਠੀਕ ਹੈ ਨਾ ਜੀ, ਰਾਹ ਜਾਂਦੇ ਕੋਈ ਸਾਈਡ ਮਾਰ ਰਿਹਾ ਜਾਂ ਕੋਈ ਕੁਝ ਵੀ ਕਰਦਾ ਵਾ, ਉਹਨੂੰ ਆਪਣੀ ਸੇਫਟੀ ਵਾਸਤੇ ਚਾਹੀਦਾ। ਘਰੋਂ ਜੇ ਨਿਕਲਦੇ ਵੀ ਆ, ਕਿਸੇ ਨੂੰ ਅਸੀਂ ਇਹ ਨਹੀਂ ਕਹਿੰਦੇ ਆ, ਮਤਲਬ ਇਹ ਤੋਂ ਕੋਈ ਚਲਾਨ ਚਲੂਨ ਤੋਂ ਨਹੀਂ ਹੈ, ਤੁਹਾਡੇ ਲਈ ਸੇਫਟੀ ਲਈ ਹੈ ਸਭ ਕੁਝ ਇਹ।
ਤੁਹਾਡੀ ਫਿਕਰ ਹੈ ਵਾਕਈ।
ਠੀਕ ਹੈ ਜੀ, ਇਹ ਆਪਣੇ ਘਰੋਂ ਜਦੋਂ ਵੀ ਨਿਕਲਦੇ ਆਪਣੀ ਸੇਫਟੀ ਵਾਸਤੇ ਲਓ, ਚਲਾਨ ਪੂਰਾ ਆਪਣੇ ਤੇ।
ਬਾਕੀ ਪੰਜਾਬ ਪੁਲਿਸ ਨੂੰ ਤੁਹਾਡੀ ਫਿਕਰ ਹੈ ਤਾਂ ਹੀ ਹੈਲਮਟ
ਹਾਂਜੀ, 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 ਹਾਂ, ਇਸੇ ਕਰਕੇ ਹੀ ਕਰ ਰਹੇ, ਮੈਂ ਉਹੀ ਕਹਿ ਰਿਹਾ ਨਾ, ਵਧੀਆ ਲੱਗ ਰਿਹਾ ਸਾਨੂੰ ਸਾਰਿਆਂ ਲਈ ਤੇ ਭਰਾਵਾਂ ਲਈ ਵੀ ਵਧੀਆ ਹੈ ਜਿਹੜੀ ਸੇਵਾ ਕਰ ਰਹੇ ਇਹ।
ਸੋ ਦੇਖ ਸਕਦੇ ਹੋ ਪੰਜਾਬ ਪੁਲਿਸ ਵੱਲੋਂ ਹੈਲਮਟ ਵੰਡੇ ਜਾ ਰਹੇ ਨੇ। ਸੋ ਗਿਫਟ ਪਿਆਰ ਵਜੋਂ ਦਿੱਤਾ ਜਾ ਰਿਹਾ ਹੈ ਤਾਂ ਕਿ ਕੋਈ ਵੀ ਕਾਨੂੰਨ ਦੀ ਉਲੰਘਣਾ ਨਾ ਕਰੇ। ਸੋ ਜਲੰਧਰ ਦੇ ਗੁਰੂ ਨਾਨਕ ਮਿਸ਼ਨ ਚੌਕ ਤੋਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਪਬਲਿਕ ਦਾ ਵੀ ਕਿ ਹੈਲਮਟ ਸਿਰ ਤੋਂ ਉੱਤੋਂ ਨਹੀਂ ਲਾਹਣਾ, ਜਦੋਂ ਵੀ ਘਰ ਤੋਂ ਵਹੀਕਲ ਪਾ ਕੇ ਚੱਲਣਾ ਤੇ ਆਪਣਾ ਹੈਲਮਟ ਪਾ ਕੇ ਚੱਲਣਾ, ਨਹੀਂ ਤਾਂ ਅੱਜ ਤੋਂ ਬਾਅਦ ਮੈਂ ਚਲਾਨ ਕੱਟਾਂਗਾ। ਜਾ ਸਕਦਾ।
ਰੋਕੋ ਮੇਰੇ ਵੀਰ ਜੀ, ਰੋਕੋ ਸ਼੍ਰੀਮਾਨ ਜੀ।
ਚਲੋ ਕੋਈ ਨਹੀਂ, ਮੈਂ ਦੇ ਦਾਂਗਾ, ਕੋਈ ਨਹੀਂ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਕੋਈ ਨਹੀਂ।
ਦੋਨੇ ਜਣੇ ਲਾ ਲਓ, ਇੱਥੇ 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 ਲਾਓ, ਇੱਧਰ ਲਾਓ। ਆਓ ਭਾਈ, ਲੱਗ ਆਓ, ਛੋਟੇ ਵੀਰ ਲੱਗ ਆਓ, ਬ੍ਰਦਰ ਲੱਗ ਆਓ।
ਥੋੜਾ ਪਿੱਛੇ ਲੈ ਲਓ।
ਹਾਂ, ਐਨਕ ਲਾਓ ਜੀ। ਆ ਤੁਹਾਨੂੰ ਇੱਕ ਗਿਫਟ ਦੇ ਰਹੇ ਆ।
ਅੱਛਾ ਜੀ।
ਇਹ ਹੈਲਮਟ ਤੁਸੀਂ ਤਾਂ ਆਪਣੀ ਸਿਹਤ ਦਾ ਖਿਆਲ ਨਹੀਂ ਰੱਖਿਆ, ਲੇਕਿਨ ਪੁਲਿਸ ਨੂੰ ਇਹਦੇ ਬਾਰੇ ਫਿਕਰ ਹੈਗਾ। ਰਾਸ਼ਟਰੀ ਸਫਾਈ ਸੇਵਕ ਜਿਹੜੇ ਨੇ, ਉਹਨਾਂ ਦੇ ਨਾਲ ਰਲ ਕੇ ਇੱਕ ਆਪਾਂ ਨੇ ਜਿਹੜਾ ਕੀ ਕੀਤਾ, ਤੁਹਾਡੇ ਲਈ ਉਪਰਾਲਾ ਕੀਤਾ ਇਹ। ਆ ਖੋਲੀ ਯਾਰ, ਖੁੱਲਿਆ ਨਹੀਂ, ਖੋਲੀ। ਕਿੱਦਾਂ ਦਾ ਲੱਗਿਆ ਪਾ ਕੇ?
ਆਜੋ ਆਜੋ ਇੱਧਰ।
ਮੈਡਮ ਜੀ, ਮੈਡਮ ਜੀ, ਤਾਰੋ ਐਨਕਾਂ ਤੁਸੀਂ ਆਪਣੀ। ਆਹ ਹੈਲਮਟ ਹੈ ਜਿਹੜਾ, ਹੈਲਮਟ ਤੋਂ ਬਗੈਰ ਜਿਹੜਾ ਹੈ ਨਾ ਤੁਸੀਂ ਨਹੀਂ ਜਾਣਾ ਆਪਣੇ ਸਿਰ ਦੀ। ਹਾਂ ਹਾਂ ਹਾਂਜੀ, ਕੰਪਲਸਰੀ ਆ, ਤੁਹਾਡੀ ਆਪਣੀ ਸੇਫਟੀ ਤੇ ਬਾਕੀਆਂ ਦੀ ਪਬਲਿਕ ਦੀ ਸੇਫਟੀ। ਘਰ ਦੇ ਵਿੱਚ ਸਾਡੇ ਨਿਆਣੇ ਬੱਚੇ ਸਾਰੇ ਸੱਟ ਲੱਗ ਗਈ, ਉਹ ਨਹੀਂ ਮੁੜ ਕੇ ਠੀਕ ਹੁੰਦੀ।
ਸੋ ਦੇਖ ਸਕਦੇ ਹੋ ਪੰਜਾਬ ਪੁਲਿਸ ਵੱਲੋਂ ਹੈਲਮਟ ਦਿੱਤੇ ਜਾ ਰਹੇ ਨੇ ਜਿਨ੍ਹਾਂ ਨੇ ਹੈਲਮਟ ਨਹੀਂ ਪਾਇਆ ਹੋਇਆ।
ਠੀਕ ਹੈ ਜੀ।
ਗੁਰੂ ਨਾਨਕ ਮਿਸ਼ਨ ਚੌਕ ਜਲੰਧਰ ਦੀ ਤਸਵੀਰਾਂ ਜਿੱਥੇ ਕਿ ਹੈਲਮਟ ਵੰਡੇ ਜਾ ਰਹੇ ਨੇ।
ਰੰਗ ਤੁਸੀਂ ਚੁਣ ਲਓ ਉੱਤਰ ਕੇ ਜਿਹੜਾ ਉੱਥੇ ਹੈਗਾ।
ਸੋ ਕਾਨੂੰਨ ਦੀ ਪਾਲਣਾ ਕੀਤੀ ਜਾ ਰਹੀ ਹੈ ਪ੍ਰੋਪਰਲੀ।
ਆਹ ਲਾਸਟ ਹੈ ਜੀ ਆਹ ਸਾਡੇ ਕੋਲ, ਇਹ ਤੁਹਾਡੀ ਕਿਸਮਤ ਦਾ ਬੱਚਾ, ਤੁਸੀਂ ਲੈ ਲਓ।
ਜਿਹੜੇ ਹੈਲਮਟ ਨਹੀਂ ਪਾ ਕੇ ਆ ਰਹੇ ਨੇ, ਉਹਨਾਂ ਨੂੰ ਹੈਲਮਟ ਬਕਾਇਦਾ ਵਜੋਂ ਫ੍ਰੀ ਦਿੱਤੇ ਜਾ ਰਹੇ ਨੇ।
ਅੱਜ ਤੋਂ ਬਾਅਦ ਬਿਨਾਂ ਹੈਲਮਟ ਤੋਂ ਨਹੀਂ ਚੱਲਣਾ ਜੀ।
ਸੋ ਸਰ, ਅੱਜ ਗੁਰੂ ਨਾਨਕ ਮਿਸ਼ਨ ਚੌਕ ਵਿੱਚ ਇਕੱਠੇ ਹੋਏ ਹੋ, ਹੈਲਮਟ ਵੰਡੇ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਅੱਜ ਅਸੀਂ ਗੁਰੂ ਨਾਨਕ ਮਿਸ਼ਨ ਚੌਂਕ ਦੇ ਵਿੱਚ ਇਕੱਠੇ ਹੋਏ ਹਾਂ। ਰਾਸ਼ਟਰੀ ਸਫਾਈ ਸੇਵਕ ਦੇ ਨਾਲ ਰਲ ਕੇ ਅਸੀਂ ਪਬਲਿਕ ਜਿਹੜੀ ਆ ਹੈਲਮਟ ਸਿਰ ਤੇ ਨਹੀਂ ਪਾਉਂਦੀ, ਅਸੀਂ ਉਹਨਾਂ ਦੀ ਸਿਰ ਦਾ ਖਿਆਲ ਰੱਖਣ ਵਾਸਤੇ, ਸੱਟ ਚੋਟ ਨਾ ਲੱਗਦੇ, ਉਹਨਾਂ ਦੀ ਆਪਣੀ ਸੇਫਟੀ ਔਰ ਪਬਲਿਕ ਦੀ ਸੇਫਟੀ। ਆਪਣੇ ਤਾਂ ਸੱਟ ਲੱਗਣੀ ਆ, ਲੇਕਿਨ ਜਿਹੜਾ ਰਾਹੀ ਤੁਰਿਆ ਜਾਂਦਾ ਉਹਦੇ ਵੀ ਸੱਟ ਲੱਗੂਗੀ। ਅਸੀਂ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਸ ਚੌਂਕ ਦੇ ਵਿੱਚ ਹੈਲਮਟ ਅੱਜ ਦਿੱਤੇ ਨੇ ਜੀ, ਜਿਨ੍ਹਾਂ ਦੇ ਸਿਰ ਦੇ ਉੱਤੇ ਹੈਲਮਟ ਨਹੀਂ ਹੈਗੇ। ਅਪੀਲ ਵੀ ਕੀਤੀ ਗਈ ਆ ਵੀ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨ, ਪੁਲਿਸ ਤੋਂ ਡਰਦੇ ਭੱਜਣ ਨਾ ਵੀ ਹੈਲਮਟ ਚਲਾਨ ਹੋ ਜਾਊਗਾ, ਲੇਕਿਨ ਨਹੀਂ, ਚਲਾਨ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਨਹੀਂ, ਲੇਕਿਨ ਆਪਣੇ ਸਰੀਰ ਦੀ ਰੱਖਿਆ ਕਰਨਾ, ਸਿਰ ਦੀ ਰੱਖਿਆ ਕਰਨਾ ਬਹੁਤ ਜ਼ਰੂਰੀ ਹੈ ਜੀ।
ਮਤਲਬ ਚਲਾਨ ਕਰਨ ਦੀ ਬਜਾਏ ਤੁਸੀਂ ਅੱਜ ਹੈਲਮਟ ਵਗੈਰਾ ਵੰਡੇ ਨੇ
ਅਸੀਂ ਬਿਲਕੁਲ ਜੀ, ਅੱਜ ਅਸੀਂ ਉਹਨਾਂ ਦੇ ਸਿਰਾਂ ਦੇ ਉੱਤੇ ਹੈਲਮਟ ਪਵਾਏ ਨੇ ਜੀ। ਅੱਜ ਅਸੀਂ ਉਹਨਾਂ ਦਾ ਕੋਈ ਚਲਾਨ ਨਹੀਂ ਕੀਤਾ ਹੈਗਾ। ਜੇ ਅਗਰ ਇਹ ਦੁਬਾਰਾ ਗਲਤੀ ਕਰਨਗੇ ਤਾਂ ਫਿਰ ਆਪਾਂ ਉਹਨਾਂ ਦੇ ਚਲਾਨ ਵੀ ਕਰਾਂਗੇ ਜੀ।
ਜੀ। ਤੇ ਬਾਕੀ ਜਿਹੜੇ ਸਰ, ਜਿਹੜੇ ਵੀਡੀਓ ਦੇਖ ਰਹੇ ਨੇ ਨੌਜਵਾਨ, ਕਈ ਹੈਲਮਟ ਵਗੈਰਾ ਨਹੀਂ ਪਾਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤੁਹਾਡੇ ਮੀਡੀਆ ਰਾਹੀਂ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਪੁਲਿਸ ਨੂੰ ਦੇਖ ਕੇ ਇੱਕ ਡਰਾਵੇ ਦੇ ਮਤਲਬ ਡਰ ਦੇ ਮਾਰੇ ਹੈਲਮਟ ਨਾ ਪਾਓ, ਆਪਣੀ ਸੇਫਟੀ ਔਰ ਪਬਲਿਕ ਦੀ ਸੇਫਟੀ ਵਾਸਤੇ ਹੈਲਮਟ ਪਾ ਕੇ ਰੱਖੋ। ਇੱਕ ਮੋਬਾਈਲ ਦੇ ਉੱਤੇ ਆਪਾਂ ਕੀ ਕਰਦੇ ਹਾਂ, ਗਲਾਸ ਕਾਰਡ ਚੜਾ ਲੈਂਦੇ ਹਾਂ, ਜਿਹਦੀ ਕੀਮਤ 20,000, 30,000, 50,000 ਕੀਮਤ ਹੁੰਦੀ ਆ, ਲੇਕਿਨ ਸਾਡੇ ਸਿਰ ਦੀ ਅਣਮੁੱਲੀ ਕੀਮਤ ਹੈ। ਇਸ ਕਰਕੇ ਵੀ ਸਿਰ ਦੇ ਉੱਤੇ ਸੱਟ ਲੱਗੀ ਉਹ ਜਿਹੜੀ ਆ ਬਹੁਤੀ ਛੇਤੀ ਆਰਾਮ ਨਹੀਂ ਆਉਂਦਾ। ਸੋ ਕਿਰਪਾ ਕਰਕੇ ਬੇਨਤੀ ਹੈ ਵੀ ਹਰੇਕ ਨਾਗਰਿਕ ਆਪਣੇ ਸਿਰ ਦੇ ਉੱਤੇ ਹੈਲਮਟ ਪਾ ਕੇ ਚੱਲੇ, ਜਿਹੜਾ ਕਾਰ ਚਾਲਕ ਆਪਣੀ ਸੀਟ ਬੈਲਟ ਲਾ ਕੇ ਚੱਲੇ, ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨ। ਸਾਡੇ ਮਾਨਯੋਗ ਸੀਪੀ ਸਾਹਿਬ, ਸਾਡੇ ਮਾਨਯੋਗ ਐਸਪੀ ਗੁਰਬਾਜ ਸਿੰਘ ਜੀ, ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਅੱਜ ਚੌਂਕ ਦੇ ਵਿੱਚ ਇਕੱਠੇ ਹੋਏ ਹਾਂ ਤੇ ਇਹਨਾਂ ਭਰਾਵਾਂ ਦੀ ਰਾਸ਼ਟਰੀ ਸਫਾਈ ਸੇਵਕ ਕਰਮਚਾਰੀਆਂ ਦੇ ਨਾਲ ਸਹਿਯੋਗ ਦੇ ਨਾਲ ਅਸੀਂ ਇਹ ਕਾਰਵਾਈ ਕਰ ਰਹੇ ਹਾਂ ਵੀ ਹੈਲਮਟ ਲੋਕਾਂ ਨੂੰ।